ਈਰਖਾ ਨੂੰ ਛੱਡਣਾ, ਨਿੰਦਿਆ ਨੂੰ ਛੱਡਣਾ, ਤੇ ਫਿਰ ਇਸ ਸਿਰ ਵਿੱਚ ਕਿਹੋ ਜਿਹੀ ਮੱਤ ਪਾਉਣੀ ਹੈ? ਜਿਹੜੀ ਗੁਰੂ ਦੀ ਮੱਤ, ਜਿਹਨੂੰ ਗੁਰੂ ਮੱਤ ਕਿਹਾ ਜਾਂਦਾ। ਇਸ ਵਾਸਤੇ ਆਓ, ਉਹ ਜਿਹੜੇ ਸਿਰ ਦੇਣ ਵਾਲੇ, ਅੱਜ ਆਪਾਂ ਉਹਨਾਂ ਨੂੰ ਪੰਜ ਪਿਆਰੇ ਕਹਿ ਕੇ ਜਾਣਦੇ ਆ, ਜਿਨ੍ਹਾਂ ਨੇ ਆਪਣੇ ਸਿਰ ਦਿੱਤੇ, ਫਿਰ ਉਹਨਾਂ ਨੂੰ ਅਸੀਂ ਸ਼ਹੀਦ ਸਿੰਘ ਆਖਦੇ ਹਾਂ। ਔਰ ਇਹ ਸ਼ਹੀਦ ਸਿੰਘ ਜਿਹੜੇ ਸਾਡੇ ਪੰਥ ਦੇ ਅੰਦਰ, ਜੇ ਉਮਰਾਂ ਦੀ ਗੱਲ ਕਰੀਏ ਤੇ ਸਾਡੇ ਪੰਥ ਵਿੱਚ ਕੋਈ ਸ਼ਹੀਦੀਆਂ ਦੀ ਉਮਰ ਨਹੀਂ ਹੈ। ਇੱਥੇ ਤੇ ਸੱਤਰ ਸਾਲ ਦੀ ਬਜ਼ੁਰਗੀ ਤੋਂ ਲੈ ਕੇ ਅੱਸੀ ਸਾਲ ਦੀ ਬਜ਼ੁਰਗੀ ਤੋਂ ਲੈ ਕੇ ਇੱਥੇ ਤੇ ਅੱਠ ਅੱਠ ਦਿਨਾਂ ਦੇ ਬੱਚੇ ਸ਼ਹੀਦ ਹੋਏ ਨੇ। ਇੱਥੇ ਤੱਕ ਬਸ ਨਹੀਂ, ਕਿਉਂਕਿ ਇੱਕ ਬੱਚਾ ਆਪਣੀ ਦਾਦੀ ਨੂੰ ਪੁੱਛਦਾ, ਕਹਿੰਦਾ, ਦਾਦੀ ਜੀ ਮੈਨੂੰ ਦੱਸੋ ਸ਼ਹੀਦਾਂ ਬਾਰੇ। ਤੇ ਉਹ ਬੱਚੇ ਨੂੰ ਦਾਦੀ ਮਾਂ ਦੱਸਦੀ ਪਹਿਲੇ ਦਿਨ, ਕਹਿੰਦੀ ਛੋਟੇ ਸਾਹਿਬਜ਼ਾਦੇ ਨੌ ਤੇ ਸੱਤ ਸਾਲ ਦੀਆਂ ਉਮਰਾਂ ਨੀਹਾਂ 'ਚ ਚਿਣੇ ਗਏ। ਦੂਜੇ ਦਿਨ ਬੱਚਾ ਫਿਰ ਆਇਆ, ਕਹਿੰਦਾ ਦਾਦੀ ਜੀ ਹੋਰ ਕੋਈ ਸਾਖੀ ਸੁਣਾਓ ਕਿ ਇਹਨਾਂ ਤੋਂ ਛੋਟੇ ਸ਼ਹੀਦ ਵੀ ਨੇ। ਤੇ ਉਸ ਦਿਨ ਫਿਰ ਦਾਦੀ ਮਾਤਾ ਦੱਸਦੇ, ਕਹਿੰਦੇ ਹਾਂ ਪੁੱਤਰ, ਅਜੈ ਸਿੰਘ ਬਾਬਾ ਬੰਦਾ ਸਿੰਘ ਬਹਾਦਰ ਦਾ ਸੁਪੁੱਤਰ, ਜਿਹਦੀ ਉਮਰ ਸਾਢੇ ਤਿੰਨ ਸਾਲ ਦੀ ਸੀ, ਉਹ ਬੱਚੇ ਦਾ ਦਿਲ ਕੱਢ ਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਮੁਖ ਵਿੱਚ ਪਾਇਆ ਜਾਂਦਾ ਹੈ। ਅਗਲੇ ਦਿਨ ਫਿਰ ਬੱਚਾ ਆ ਗਿਆ, ਪੁੱਛਦਾ ਦਾਦੀ ਜੀ ਇਹਦੇ ਤੋਂ ਵੀ ਕੋਈ ਛੋਟਾ ਸ਼ਹੀਦ ਹੋਇਆ? ਸਾਢੇ ਤਿੰਨ ਸਾਲ ਤੋਂ ਵੀ ਛੋਟਾ ਸ਼ਹੀਦ ਹੈ? ਤੇ ਦਾਦੀ ਮਾਂ ਫਿਰ ਮਾਣ ਨਾਲ ਦੱਸਦੀ, ਹਾਂ ਪੁੱਤਰ, ਉਹ ਮੀਰ ਮੰਨੂ ਦੀਆਂ ਜੇਲ੍ਹਾਂ ਵਿੱਚ ਜਦੋਂ ਮਾਤਾਵਾਂ ਉੱਥੇ ਪੀਸਣੇ ਪੀਸਿਆ ਕਰਦੀਆਂ ਸਨ ਤੇ ਉੱਥੇ ਜਿਹੜੇ ਬੱਚੇ ਝੋਲੀਆਂ 'ਚ ਨਵ ਜੰਮੇ ਉਹਨਾਂ ਨੂੰ ਵੀ ਸ਼ਹੀਦ ਕੀਤਾ ਜਾਂਦਾ ਸੀ। ਇੱਥੇ ਹੀ ਬਸ ਨਹੀਂ ਮੇਰੇ ਲਾਲ, ਉਹ ਕਈ ਮਾਤਾ ਦੇ ਗਰਭ ਵਿੱਚ ਵੀ ਬੱਚੇ ਸ਼ਹੀਦ ਹੋਏ। ਆਖੋ ਸਤਨਾਮ ਹੁਣ ਸੋਚ ਕੇ ਵੇਖੋ ਸ਼ਹੀਦਾਂ ਦੀ ਗਾਥਾ, ਜਿਹੜਾ ਪੈਦਾ ਵੀ ਨਹੀਂ ਹੋਇਆ ਉਹ ਵੀ ਸ਼ਹੀਦ ਦੀ ਅਵਧੀ ਮਾਣ ਰਿਹਾ।
ਸ਼੍ਰੀ ਵਾਹਿਗੁਰੂ।
ਇਹ ਮਾਣ ਮੱਤਾ ਇਤਿਹਾਸ ਸਾਡਾ ਖਾਲਸੇ ਦਾ। ਆਓ ਕੁਝ ਦਿਨ ਪਹਿਲਾਂ ਜੋ ਪੱਚੀ ਤਰੀਕ ਲੰਘ ਕੇ ਗਈ ਹੈ, ਇਸ ਦਿਨ ਜੋ ਸਾਡੇ ਮਹਾਨ ਜਰਨੈਲ, ਸਾਡੇ ਪੰਥ ਦੇ ਪਹਿਲੇ ਬਾਦਸ਼ਾਹ, ਜਿਨ੍ਹਾਂ ਨੂੰ ਕਲਗੀਧਰ ਪਾਤਸ਼ਾਹ ਜੀ ਨੇ ਪੰਜਾਬ ਵੱਲ ਭੇਜਿਆ, ਉਹ ਨੇ ਸਾਡੇ ਪੰਜਾਬੀਆਂ ਦੇ ਬਾਦਸ਼ਾਹ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਰਾਜ ਭਾਗ ਵਾਸਤੇ ਜੰਗ ਜਿਹੜੀ ਆ ਉਹ ਛੇੜੀ ਪੰਜਾਬ ਦੇ ਵਿੱਚ ਆ ਕੇ। ਉਹ ਬਾਦਸ਼ਾਹ ਨੇ ਬਾਬਾ ਬੰਦਾ ਸਿੰਘ ਜੀ ਬਹਾਦਰ। ਕਿਉਂਕਿ ਜਦੋਂ ਕਲਗੀਧਰ ਪਾਤਸ਼ਾਹ ਜੀ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਪੰਜਾਬ ਵਿੱਚ ਭੇਜਿਆ ਨਾ, ਤੇ ਸਭ ਤੋਂ ਪਹਿਲਾਂ ਚੱਪੜ ਚਿੜੀ ਦੇ ਮੈਦਾਨ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਵਾਲਿਆਂ ਦਾ ਸੋਧਾ ਲੱਗਦਾ। ਤੇ ਬਾਬਾ ਬੰਦਾ ਸਿੰਘ ਜੀ ਬਹਾਦਰ ਸਮਾਣਾ, ਸਢੌਰਾ, ਇਹੋ ਜਿਹੇ ਕਈ ਇਲਾਕੇ ਜਿਹੜੇ ਜਿੱਤਦੇ ਫਤਿਹ ਕਰਦੇ, ਜਦੋਂ ਗੁਰਦਾਸ ਨੰਗਲ ਦੀ ਗੜ੍ਹੀ ਵਿੱਚ ਆ ਕੇ ਬੈਠੇ ਨਾ, ਤੇ ਬੱਚਿਓ ਅੱਜ ਤੁਸੀਂ ਦਸਤਾਰਾਂ ਸਜਾਈਆਂ ਨਾ ਆਪਣੇ ਸਿਰਾਂ ਤੇ, ਇਹ ਦਸਤਾਰਾਂ ਦੇ ਮੁੱਲ ਨਹੀਂ ਤੋੜੇ ਜਾ ਸਕਦੇ, ਇਹ ਦਸਤਾਰ ਅਣਮੁੱਲੀ ਹੈ, ਕਿਉਂਕਿ ਸਾਡੇ ਕਿੰਨੇ ਸ਼ਹੀਦ ਹੋਏ। ਹੁਣ ਤੁਸੀਂ ਜਾਣਦੇ ਹੋਵੋਗੇ ਕਿ ਸਾਡੇ ਛੋਟੇ ਸਾਹਿਬ।
ਸਾਹਿਬਜ਼ਾਦੇ ਨੌਂ ਸੱਤ ਸਾਲ ਦੀਆਂ ਉਮਰਾਂ, ਤੇ ਉਹਨਾਂ ਨੂੰ ਕਿਹਾ ਗਿਆ ਰਾਜ ਭਾਗ ਦੇਵਾਂਗੇ। ਉਹਨਾਂ ਨੂੰ ਕਿਹਾ ਤੁਹਾਨੂੰ ਪੈਸੇ ਮਾਇਆ ਦਾ ਕੋਈ ਪਹਿਰਾ, ਇਹੋ ਜਿਹੀ ਗੱਲ ਨਹੀਂ, ਮਾਇਆ ਕੋਈ ਘਟਣ ਨਹੀਂ ਦੇਵਾਂਗੇ, ਧੀਆਂ ਦੇ ਡੋਲੇ ਦੇਵਾਂਗੇ। ਪਰ ਕੀ ਸਾਹਿਬਜ਼ਾਦਿਆਂ ਨੇ ਦਸਤਾਰ ਦਾ ਮੁੱਲ ਪਾਇਆ? ਨਹੀਂ ਪਾਇਆ। ਉਹਨਾਂ ਨੇ ਦਸਤਾਰ ਦਾ ਕੋਈ ਮੁੱਲ ਨਹੀਂ ਲਿਆ। ਉਹਨਾਂ ਨੂੰ ਪਤਾ ਹੈ ਦਸਤਾਰ ਅਣਮੁੱਲੀ ਹੈ, ਸਿੱਖੀ ਅਣਮੁੱਲੀ ਹੈ, ਕੋਈ ਵੀ ਚੀਜ਼ ਸਿੱਖੀ ਦੇ ਤੁਲ ਨਹੀਂ ਹੈ। ਬਾਦਸ਼ਾਹੀਆਂ ਨੂੰ ਠੋਕਰਾਂ ਮਾਰ ਦਿੱਤੀਆਂ ਸਾਡੇ ਸਾਹਿਬਜ਼ਾਦੇ ਜਿਹੜੇ ਸਾਡੇ ਬਾਬੇ ਨੇ। ਔਰ ਵੇਖੀਏ, ਸਾਡੇ ਸਾਹਿਬਜ਼ਾਦਿਆਂ ਨੇ ਸਾਨੂੰ ਦੱਸਿਆ ਕਿ ਬਾਦਸ਼ਾਹੀਆਂ ਸਾਡੇ ਅੱਗੇ ਕੁਛ ਵੀ ਨਹੀਂ, ਜਦੋਂ ਦਸਤਾਰ ਸਜਾ ਲਈ ਫਿਰ ਅਸੀਂ ਬਾਦਸ਼ਾਹ ਹਾਂ, ਫਿਰ ਅਸੀਂ ਰਾਜ ਭਾਗ ਦੇ ਮਾਲਕ ਹਾਂ। ਆਓ, ਬਾਬਾ ਬੰਦਾ ਸਿੰਘ ਜੀ ਬਹਾਦਰ ਜਿਸ ਵੇਲੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਨਾ, ਤੇ ਉਸ ਵੇਲੇ ਗੁਰਦਾਸ ਨੰਗਲ ਦੀ ਗੜ੍ਹੀ ਵਿੱਚੋਂ ਲੈ ਕੇ ਚੱਲੇ, ਤੇ ਬਾਬਾ ਬੰਦਾ ਸਿੰਘ ਜੀ ਬਹਾਦਰ ਨਾਲ ਸੱਤ ਸੌ ਸਿੰਘ ਹੋਰ ਨੇ। ਜਦੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਨਾ, ਤੇ ਉਸ ਵੇਲੇ ਕਿਹਾ ਗਿਆ, ਕਹਿੰਦੇ ਇਹਨਾਂ ਦੀ ਗਿਣਤੀ ਬੜੀ ਘੱਟ ਹੈ, ਫਰੁੱਖਸ਼ੀਅਰ ਬਾਦਸ਼ਾਹ ਕਹੇਗਾ ਇੰਨੇ ਮਹੀਨੇ ਦੇ ਘੇਰੇ ਪਏ ਤੇ ਆ ਸੱਤ ਸੌ ਸਿੰਘਾਂ ਨੂੰ ਫੜ ਕੇ ਲਿਆਏ। ਹੁਣ ਇਹਨਾਂ ਨੇ ਨਕਲੀ ਸਿੰਘ ਜਿਹੜੇ ਪਿੰਡਾਂ ਵਿੱਚ ਨੇ, ਉਹ ਜਿਹੜੇ ਕਿਰਤ ਕਰਦੇ, ਉਹਨਾਂ ਨੂੰ ਚੁੱਕਿਆ, ਉਹਨਾਂ ਦੇ ਸਿਰ ਆ ਧੜ ਨਾਲੋਂ ਅਲੱਗ ਕਰ ਕਰਕੇ ਸੱਤ ਸੌ ਗੱਡੇ ਭਰੇ ਗਏ। ਹੁਣ ਇਸ ਚੀਜ਼ ਦੀ ਵਿਚਾਰ ਕਰਿਓ, ਜੇ ਸੱਤ ਸੌ ਗੱਡੇ ਸਿਰਾਂ ਦੇ ਲੱਦੇ ਗਏ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਸਿੱਖਾਂ ਨੂੰ ਸ਼ਹੀਦ ਕੀਤਾ ਗਿਆ। ਤੇ ਬੱਚਿਓ, ਇਹ ਗੱਲ ਯਾਦ ਰੱਖੀਏ, ਸਿੱਖਾਂ ਨੂੰ ਡਰਾਉਣ ਵਾਸਤੇ ਕਿ ਅੱਗੇ ਤੋਂ ਇਹਨਾਂ 'ਚ ਕੋਈ ਸਿੰਘ ਨਾ ਸਜੇ।